ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਈਟਰਨੋ ਸਕੂਟਰ ਆ ਜੀ, ਠੀਕ ਹੈ ਜੀ, ਗੇਅਰਾਂ ਵਾਲਾ ਹੁੰਦਾ ਇਹ, ਦੇਖ ਸਕਦੇ ਹੋ PB 29 F 2246। Tyre tour ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਇਹਦੀ, ਠੀਕ ਹੈ ਜੀ। ਮਗਰਲੇ ਟਾਇਰ ਦੀ ਆਹ ਸਟਿੱਪਣੀ ਆ। ਈਟਰਨੋ ਆ ਜੀ, ਗੇਅਰਾਂ ਵਾਲਾ ਹੁੰਦਾ ਜੀ ਇਹ ਗੇਅਰ, ਚਾਰ ਗੇਅਰ ਹੁੰਦੇ ਜੀ ਇਹਦੇ, ਠੀਕ ਹੈ ਜੀ। ਜਿਸ ਕਿਸੇ ਨੂੰ ਜ਼ਰੂਰਤ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਟਾਇਰ ਮੂਹਰਲਾ ਵੀ ਦੇਖ ਸਕਦੇ ਹੋ, ਅੱਧੇ ਵਰਗਾ ਪਿਆ, ਮਗਰਲਾ ਵੀ ਅੱਧੇ ਵਰਗਾ ਪਿਆ ਜੀ, ਠੀਕ ਹੈ ਜੀ। ਮਾਡਲ 6 ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। Punjab Info TV YouTube ਤੇ ਚੈਨਲ ਆ ਭਰਾ ਆਪਣਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।